ਕੀ ਦੇਖ ਰਿਹਾ?
ਇਹ ਹੁਣ ਅਗਲਾ ਕਹਿੰਦਾ ਵੀ ਫਲਾਣੇ ਨੇ ਫਲਾਣੇ ਦਾ ਮੁੰਡਾ ਖਰਾਬ ਕਰਤਾ। ਬੰਦ ਕਰ ਦੇ। ਹੈਂ? ਤੂੰ ਐਂ ਦੱਸ ਵੀ ਜਾਨਵਰਾਂ ਨੂੰ ਕੌਣ ਖਰਾਬ ਕਰਦਾ ਹੈਂ?
ਇਹ ਤਾਂ ਚਲ ਬਣਿਆ ਹੋਇਆ ਹੈਗਾ ਰੱਬ
ਆਹ ਸਿੱਧਾ ਕਹੀਂ ਕਹਿੰਦਾ ਪ੍ਰਜਨਨ ਹੋਊਗਾ ਇਹ।
ਇਹ ਤਾਂ ਹੈ।
ਜਾਨਵਰ ਜਦੋਂ ਕਹਿੰਦਾ ਖੰਭ ਖੜਿਆਉਂਦਾ ਉਦੋਂ ਇਹਦੀ ਮਾਦਾ ਦੀ ਲੋੜ ਹੁੰਦੀ ਆ ਉਦੋਂ ਨਰ ਨੂੰ। ਹੈਂ?
ਉਹ ਤਾਂ ਹੈ, ਇਹ ਤਾਂ ਕੁਦਰਤ ਬਣਿਆ ਹੋਇਆ ਸਾਰਾ ਕੁਝ।
ਇਹ ਤਾਂ ਪਰਮਾਤਮਾ ਦੀ ਸ੍ਰਿਸ਼ਟੀ ਰਚਾਈ ਹੋਈ ਹੈ, ਰੰਗ ਨੇ ਪਰਮਾਤਮਾ ਦੇ।
ਨੇਗੇ।
ਹੈਂ?
ਇਹ ਤਾਂ ਰੰਗ ਨੇ। ਤਾਂ ਇੱਕ ਗੱਲ ਉੱਡ ਰਹੀ ਹੈਗੀ ਪਿੰਡ 'ਚ।
ਕਿਹੜੀ ਹੋਈ?
ਉੱਡ ਰਹੀ ਹੈਗੀ ਇੱਕ, ਤੇਰੇ ਬਾਰੇ ਉੱਡ ਰਹੀ ਹੈਗੀ।
ਹੈਂ?
ਹੋਰ ਖਾਸੀ ਉੱਡ ਰਹੀ ਹੈਗੀ।
ਕਿਉਂ?
ਮੋੜ ਤੋਂ ਸੁਣਿਆ, ਕਹਿੰਦੇ ਵੀ ਭਾਗੂ ਕਹਿੰਦੇ 45 ਲੱਖ ਦੀ ਠੱਗੀ ਕਰ ਗਿਆ ਕਹਿੰਦੇ ਕਿਸੇ ਨਾਲ।
ਕੌਣ ਕਹਿੰਦਾ ਸੀ?
ਮੋੜ ਤੇ ਦੀ ਕਹਿੰਦੇ ਸਾਡੇ ਰਿਸ਼ਤੇਦਾਰ ਨਾਲ ਕਰ ਗਿਆ।
ਕਹਿੰਦਾ ਕਿਹੜਾ ਸੀ?
ਹੈਗਾ ਇੱਕ ਉਧਰ ਆ ਹਰਦਮ ਆ।
ਕਿਉਂ, ਉਹਦੀ ਕੀ ਭੈਣ ਦੇ ਹੱਥ ਲਾਤਾ ਮੈਂ?
ਪਤਾ ਨਹੀਂ, ਕਹਿੰਦਾ ਸਾਡੇ ਨਾਲ ਕਹਿੰਦਾ ਠੱਗੀ ਕਰ ਗਿਆ ਸਾਡੇ ਰਿਸ਼ਤੇਦਾਰਾਂ ਨਾਲ, ਕਹਿੰਦਾ ਉਹ ਵੀ 45 ਲੱਖ ਦੀ। ਕਹਿੰਦਾ ਉਹਦਾ ਤਿਆਰੀ ਖਿੱਚੀ ਫਿਰਦੇ ਨੇ, ਕਹਿੰਦੇ ਭਾਗੂ ਨੂੰ ਮਾਰਾਂਗੇ।
ਆਹ ਮਾਰੂ ਭਾਗੂ ਨੂੰ। ਆਹ ਗੰਡਾਸਾ ਦੀ ਨਾ ਮੇਰੇ ਸਰ ਦਾ AK-47 ਵਰਗਾ।
ਹੋਰ ਮੈਂ ਵੀ ਸੁਣੀ ਸੀ, ਮੈਂ ਐਡਾ ਇਹੋ ਜਿਹਾ ਬੰਦਾ ਤਾਂ ਹੈ ਨਹੀਂ ਵੀ ਐ ਠੱਗੀ ਕਰ ਗਿਆ ਇਹੋ ਜਿਹਾ ਕੀ।
ਓਏ ਕਾਹਨੂੰ ਮੇਰੇ ਸਾਲੇ ਦੇ, ਜਦੋਂ ਭਾਈ ਰੀਸ ਨਹੀਂ ਹੁੰਦੀ ਹੈਗੀ, ਫਿਰ ਮੱਚੀ ਜਾਣਗੇ।
ਹਾਂ, ਇਹ ਤਾਂ ਹੈ।
ਹੈਂ? ਰੀਸ ਕਰਨੀ ਸਿੱਖੋ।
ਇਹ ਤਾਂ ਹੈ।
ਮੈਂ ਤਾਂ ਇਹ ਕਹਿਣਾ ਵੀ ਭਾਈ ਰੀਸ ਕਰੋ ਚੱਜ ਦੇ ਕੰਮ ਦੀ। ਹੈਂ?
ਹੋਰ ਆਈਆਂ।
ਮੈਨੂੰ ਘਰੇ ਬੈਠੇ ਬੈਠੇ ਨੂੰ ਮੇਰੇ ਸਾਲੇ ਦੇ ਉਹੀ ਕੁੜੀ ਦਾ ਰਿਸ਼ਤਾ ਭੇਜੀ ਜਾਂਦੇ ਨੇ।
ਮੈਂ ਵੀ ਕਿਹਾ ਸੀ, ਮੈਂ ਇਹੋ ਜਿਹਾ ਬੰਦਾ ਤਾਂ ਹੈ ਨਹੀਂ ਉਹ ਵੀ 45 ਲੱਖ ਦਾ ਇਹੋ ਜਿਹਾ ਕੀ ਬਿਜ਼ਨਸ ਕਰ ਲਿਆ ਉਹਨੇ ਵੀ ਐਂ ਠੱਗੀ ਮਾਰ ਗਿਆ ਕਿਸੇ ਚੀਜ਼ 'ਚ।
ਉਹੀ ਭੈਣ ਦਾ ਪਤੀਲਾ ਖਾਵਾ, ਉਹੀ ਮਾਰਦਾ ਭਕਾਈ ਕੰਜਰ ਦਾ। ਹੈਂ? ਫਿਰ ਰਿਸ਼ਤਾ ਦੇਣਾ ਭਾਈ ਕੁੜੀ ਦਾ ਛੋਟੀ ਦਾ, ਉਹੀ ਦੇ ਜੋ ਘਰੇ ਆ ਕੇ।
ਉਹੀ ਤਾਂ ਗੱਲ ਆ, ਉਹੀ ਬਸ ਭੰਡੀ ਕਰੀ ਜਾਂਦੇ ਨੇ ਪਿੰਡ 'ਚ।
ਉਹੀ ਦੇ ਦੋ ਰਿਸ਼ਤਾ, ਪਕੜਾ ਜਵਾਬ ਦਿੰਦੇ ਆ।
ਵੀ ਚੜ੍ਹਾਈ ਹੋਈ ਜਾਂਦੀ ਹੈਗੀ ਹੁਣ, ਕਦੇ ਕੁਛ ਲਿਆਉਂਦਾ, ਕਦੇ ਕੁਛ ਲਿਆਉਂਦਾ।
ਭਾਈ ਮਿਹਨਤ ਕਰਦੇ ਆ।
ਹੋਰ।
ਹੈਂ? ਦਿਨ ਰਾਤ ਸਾਡੇ ਵਾਲਾ ਜਵਾਬ ਨਹੀਂ ਟਿਕਦਾ।
ਹੋਰ ਉਹ ਸਾਰਾ ਟੱਬਰ ਕੰਮ ਕਰਦਾ ਗਾ।
ਮੈਂ ਨਹੀਂ ਟਿਕਦਾ ਦਿਨ ਰਾਤ। ਤੂੰ 40-45 ਲੱਖ ਦੀ ਗੱਲ ਤਾਂ ਛੱਡ, ਮੇਰੇ ਤੇ ਕੋਈ 40 ਰੁਪਈਆਂ ਦਾ ਇਲਜ਼ਾਮ ਧਰ ਕੇ ਦਿਖਾਵੇ, ਮੈਂ ਗਲ ਵਢਾ ਦੂੰ। ਹੈਂ?
ਹੋਰ।
ਆਪਾਂ ਨੇ ਮੈਂਬਰੀ ਕਰਨੀ ਹੈ, ਸੱਚੀ ਸੁੱਚੀ ਇਮਾਨਦਾਰੀ ਨਾਲ ਕਰਨੀ ਹੈ।
ਉਹੀ ਤਾਂ ਗੱਲ ਆ ਵੀ ਮੈਂਬਰੀ ਕਰਦਾ 1 ਰੁਪਈਆ ਨਹੀਂ ਖਾਧਾ ਹੈਗਾ, ਜਿੰਨਾ ਸਰਕਾਰ ਵੱਲੋਂ ਆ ਸਾਰਾ ਲਾਤਾ ਗਾ।
ਫਿਰ ਸਾਰਾ ਲਾਤਾ ਭਾਈ ਮੈਂ ਤਾਂ।
ਹੋਰ।
ਹੈਂ? ਹੋ, ਹੁਣ ਰਾਜਨਾਥ ਨੇ ਬੁਲਾਇਆ ਹੋਇਆ ਮੈਨੂੰ।
ਅੱਛਾ।
ਹਾਂ, ਚਿੱਠੀ ਆਈ ਪਈ ਘਰੇ।
ਅੱਛਾ।
ਕਹਿੰਦਾ ਆ ਕੇ ਜਾਇਓ।
ਕਦੋਂ ਜਾਣਾ?
ਇਹਦਾ ਪਤਾ ਨਹੀਂ ਭਾਈ ਕਦੋਂ, ਜੱਸਾ ਦੱਸੂਗਾ ਕਦੋਂ ਜਾਣਾ ਇਹ। ਉਹ ਉਹਨੂੰ ਪੜ੍ਹਨੀ ਆਉਂਦੀ ਚਿੱਠੀ। ਆ ਓਏ, ਆ ਕੇ ਦੇਖ ਲੈ ਵੱਡੀ ਉਮਰ ਵਾਲਾ।
ਹੁਣ ਤੈਨੂੰ ਜੀਰੀ, ਖੜ ਜਾ।
ਆ ਦੇ ਨਾਲ ਕੌਣ ਜਾਨਵਰ ਜਾਂਦਾ?
ਤੇ ਭਾਈ ਰਿਸ਼ਤੇਦਾਰ ਆਇਆ ਹੋਇਆ ਇਹਦਾ ਬਾਹਰਲਾ।
ਆ ਦੇ, ਆ ਜੀਰੀ ਆ ਦੇਖ, ਆਹ। ਹਲੇ ਦੇ ਪੱਕੀ ਨਹੀਂ, ਹਰੀ ਆ ਇਹ। ਓ ਇੱਧਰ ਕੀ ਕਰਨ ਜਾਣਾ ਵਿੱਚ? ਉਰਾਂ ਆ ਜਾ।
ਇਹਨੇ ਪੰਜਾਬ ਬਾਰੇ ਜਾਣਕਾਰੀ ਲੈਣੀ ਹੈ। ਓ ਤੇਰਾ ਬੱਚੀ ਦੇ ਡਾਵਾਂ ਦੇਵਾਂ ਡਾਂਗ।
ਪੈਂਦਾ ਓਏ, ਪੈਂਦਾ ਯਾਰ। ਓ ਚਾਦਰੇ ਨਾਗਮਣੀ ਪਈ ਆ, ਤੂੰ ਵਾਰੀ ਵਾਰੀ ਚਾਦਰਾ ਖੋਲ੍ਹ ਕੇ ਦੇਖਦਾ ਐਂ।
ਚਾਦਰੇ ਦੇ ਵਿੱਚ ਕੀ ਹੈ?
ਦਿਮਾਗ ਦਮੂਗ ਠੀਕ ਹੈ ਇਹਦਾ?
ਓਏ ਪੈਂਦਾ ਯਾਰ, ਪਤਾ ਨਹੀਂ ਕੀ ਬੱਬਲ ਗਮ ਜੀ ਚੱਬੀ ਜਾਂਦਾ ਯਾਰ ਇਹ ਸਾਰਾ ਦਿਨ। ਬਹਿ ਜਾ।
ਜੱਸੇ, ਕੌਣ ਹੈ ਇਹ?
ਓਏ।
Brown powder. ਉਹ ਬਰਾਊਨ ਪਾਊਡਰ ਨਹੀਂ ਹੈਗਾ।
Yeah.
ਭੁੱਕੀ ਆ ਇਹ, ਭੁੱਕੀ।
Huke.
ਉਹ ਭੁੱਕੀ।
Huke.
ਓਏ ਯਾਰ, ਹੁਣ ਇਹਨੂੰ ਕਿਵੇਂ ਕਰਾਂ?
ਇਹਨੂੰ ਅੰਗਰੇਜ਼ੀ ਸਮਝਾ ਕੰਜਰ ਦੇ ਨੂੰ, ਕੀ ਆ ਇਹ?
ਇਹਨੂੰ ਤਾਂ ਇੱਕ ਤਾਂ ਪਹਿਲਾਂ ਪੰਜਾਬੀ ਸਿਖਾਉਣਾ, ਖੜ ਜਾ। ਆ ਕੀ ਆ? ਨੱਕ।
ਚੱਕਾ।
ਚੱਕਾ ਕਿਹੜਾ? ਨੱਕ।
ਚੱਕਾ।
ਚੱਲ ਠੀਕ ਹੈ, ਚੱਕ ਹੀ ਠੀਕ ਹੈ। ਦੰਦ।
ਫੱਦ।
ਉਹ ਤੇਰੀ ਭੈਣ ਦੇ ਯਾਰ।
ਫੱਦ।
ਦੰਦ।
ਫੱਦ, ਫੱਦ।
ਚੱਲ ਪੱਡ ਲਾ ਲੈ ਚੰਗਾ। ਕੰਨ। ਓ ਤੇਰੀ ਭੈਣ, ਓ ਬਸ, ਬਸ, ਬਸ। ਈਅਰ, ਈਅਰ, ਈਅਰ ਕਹਿੰਦੇ, ਈਅਰ, ਈਅਰ, ਈਅਰ।
ਈਅਰ।
ਹਾਂ ਵਾਹ, ਹਾਏ ਓਏ, ਈਅਰ, ਹਾਂ। ਈਅਰ।
ਕੀ ਬੋਲੀ ਜਾਂਦਾ ਇਹ?
ਓਏ, ਇਹਦਾ ਕੀ ਪਤਾ ਕੀ ਪਾਥੀ ਪੱਥ ਦੇ। ਓਏ, ਇਹ ਭੁੱਕੀ ਐ, ਜਿਵੇਂ ਤੁਹਾਡੇ ਮਰਿਆਂ ਤੇ ਪੌਪੀ ਫਲਾਵਰ ਪਾਉਂਦੇ ਨੇ।
Poppy flower.
ਤੁਹਾਡੇ ਇਹ ਮਰਿਆਂ ਤੇ ਪਾਉਂਦੇ ਨੇ, ਸਾਡੇ ਇਹ ਮਰਿਆਂ 'ਚ ਜਾਨ ਪਾਉਂਦੀ ਐ। Means poppy flowers.
Poppy flowers.
Flowers ਕੱਟ ਦੇ।
Yeah.
Poppy powder.
Poppy powder.
ਹਾਂ। ਤੂੰ ਨਾ ਖਾ ਲਈਂ, ਬੰਨ੍ਹ ਪਾ ਦੂ ਇਹ।
My God.
ਮੈਂ ਕਹਿੰਦਾ ਤੀ, ਮੈਂ ਕਿਹਾ, ਜਦੋਂ ਅੱਜ ਮੈਂ ਉਹਨਾਂ ਦੇ ਉੱਥੇ ਗਿਆ।
ਐਂ ਕਾਹਤੋਂ ਬੋਲਦਾ ਇਹ? ਆਪਣੇ ਵਾਂਗੂ ਕਾਹਤੋਂ ਨਹੀਂ ਬੋਲਦਾ ਇਹ?
ਇਹ ਅੰਗਰੇਜ਼ ਦੀ ਸੱਟ ਸੁੱਟ ਆ, ਇਹ ਉਧਰ ਹੀ ਕੋਈ ਇਹ ਹੋਇਆ ਹੋਇਆ ਇਹ।
ਸੱਟ ਵੱਜੀ ਕਿਤੇ ਓਏ?
ਟਿਕ ਕੇ ਕਿਉਂ ਨਹੀਂ ਬਹਿੰਦਾ ਜੱਸੇ ਓਏ?
ਹੈਂ ਬਾਈ?
ਟਿਕ ਕੇ ਕਿਉਂ ਨਹੀਂ ਬਹਿੰਦਾ ਇਹ?
ਪਤਾ ਨਹੀਂ ਬਾਈ, ਇਹਦੇ ਪਤਾ ਨਹੀਂ ਕੋਈ ਅੰਦਰੋਂ ਹੀ ਇਹਦੇ ਨੁਕਸ ਆ ਵਿਚਾਰੇ ਦੇ ਕੋਈ।
ਇਹਦੇ ਢਿੱਡ ਢੁੱਡ ਤਾਂ ਨਹੀਂ ਕੁਛ ਰਹਿ ਗਿਆ?
ਓ ਬੱਚੀ ਦੇ ਡਾਂਗ ਸਪਰੇਅ ਕੀਤੀ ਆ, ਮੂੰਹ 'ਚ ਨਾ ਪਾ ਲਈਂ ਕਿਤੇ।
ਇਹ ਪਤਾ ਨਹੀਂ ਉਲਟੀ ਆਉਂਦੀ ਐ ਇਹਨੂੰ, ਕਰਦੇ ਫਿਰ। ਲੈ।
ਜੱਸੇ, ਗਲਤ ਤਾਂ ਨਹੀਂ ਹੈਗਾ?
ਓ ਯਾਰ ਤੂੰ ਛੱਡ, ਮੇਰੀ ਗੱਲ ਸੁਣ। ਮੈਂ ਉੱਥੇ ਗਿਆ ਤੀਗਾ ਪ੍ਰੋਗਰਾਮ ਜੇ ਤੇ। ਓ।
ਕਿਤੇ ਭੈਣ ਦਾ ਖਸਮ ਕਸੂਤੇ ਦਾ ਮੈਂ ਹੱਥ ਨਾ ਪਾ ਲੇ ਇੱਧਰ ਹੀ ਬਾਹਰ ਇਹਦਾ।
ਹੈਂ?
ਓ ਵੀਰੇ, ਇੱਥੇ ਆ ਜਾ।
ਚਾਦਰੇ ਜੇ ਕਣੀ ਪੈਂਦਾ ਹੀ ਬਾਹਲਾ ਇਹ।
ਭੈਣ ਦਾ ਖਸਮ ਪੈਰਾਸ਼ੂਟ ਵਾਂਗੂ ਪੈਂਦਾ ਚਾਦਰੇ ਨੂੰ ਤਾਂ, ਭੱਜ ਭੱਜ ਭੱਜ।
ਓਏ, ਬਹਿ ਜਾ ਬਈ।
ਇੱਥੇ ਆ ਜਾ, ਇੱਥੇ, ਇੱਥੇ ਬਹਿ ਜਾ।
ਹਾਂ, ਹੁਣ ਦੱਸ।
ਮੈਂ ਕਿਹਾ, ਮੇਰੇ ਨਾਲ ਦੇ ਮੈਂ ਗੱਡੀ ਤੇ ਗਏ ਤੀ ਸਾਰੇ। ਮੈਂ ਯਾਰ, ਜਿਵੇਂ ਹੁਣ ਦੂਰ ਪਾਰ ਜਾਣਾ ਪੈਂਦਾ ਮੋਟਰਸਾਈਕਲ ਤੇ, ਟਾਈਮ ਟੂਮ ਲੱਗ ਜਾਂਦਾ, ਉਹ ਵੀ ਮੈਂ ਗਰਦ ਮਿੱਟੀ ਪੈਂਦੀ ਐ ਅੱਖਾਂ 'ਚ, ਗੱਡੀ ਲੈ ਲਈ ਆਪਾਂ।
ਆ ਭੈਣ ਦਾ ਖਸਮਾ, ਤੈਨੂੰ ਉਂਗਲਾਂ ਕੌਣ ਲਾਉਂਦਾ, ਪਹਿਲਾਂ ਤਾਂ ਇਹ ਦੱਸ।
ਲੈ।
ਕੰਜਰ ਦੀ ਫਸਲ ਆਉਂਦੀ ਨਹੀਂ ਹੈਗੀ, ਪਹਿਲਾਂ ਕੰਜਰ ਦਾ ਕੋਈ ਨਾ ਕੋਈ ਕੀੜੇ ਵਾਲੇ ਏਜੰਟ ਤੇ ਚੜ੍ਹਾਈ ਰੱਖਦਾ ਮੈਨੂੰ।
ਮੇਰੀ ਗੱਲ ਸੁਣ ਬਾਈ ਹੁਣ।
ਕੀ ਪੁਣੇ ਚ ਲੈਣੀ ਤੈਨੇ ਗੱਡੀ?
ਓਏ ਹੁਣ ਇਹ ਮੌਕੇ ਦਾ ਪੰਚਾਇਤ ਮੈਂਬਰ ਹੈ।
ਹਾਂ, ਹੋਰ?
ਠੀਕ ਹੈ, ਹੁਣ ਕੱਲ੍ਹ ਕਲਾਈ ਨੂੰ ਜੇ ਤੂੰ ਥਾਣੇ ਕਚਹਿਰੀਆਂ 'ਚ ਜਾਣਾ ਹੋਵੇ, ਫੈਸਲਾ ਫੂਸਲਾ ਕਰਨ, ਆਪਾਂ ਮੋਟਰਸਾਈਕਲ ਤੇ ਜਾਂਦੇ ਚੰਗੇ ਲੱਗਾਂਗੇ?
ਓਏ ਮੈਂ ਤਾਂ ਟਰਾਲੀ ਦੇ ਡਾਲੇ ਤੇ ਬਹਿ ਕੇ ਵਗ ਜੂੰ ਵੀਰ, ਮੈਂ ਨਹੀਂ ਲਾ ਸਕਦਾ ਇੰਨੇ ਪੈਸੇ।
ਉਹ ਤਾਇਆ, ਵਧੀਆ ਨਹੀਂ ਲੱਗਦਾ।
ਗਾਹਾਂ ਜਿਨ੍ਹਾਂ ਨਾਲ ਪੰਚਾਇਤ ਨਿਬੇੜਨਾ ਹੋਵੇ, ਉਹ ਬਈ ਕਾਰਾਂ ਗੱਡੀਆਂ 'ਚ ਆਉਣਾ ਹੈ। ਮੌਕੇ ਦਾ ਪੰਚਾਇਤ ਮੈਂਬਰ ਹੈ, ਗੱਡੀ ਲਵਾਂਗੇ, ਪਿੱਛੇ ਲਿਖਾਵਾਂਗੇ ਆਪਾਂ ਪੰਚਾਇਤ ਮੈਂਬਰ, ਚਾਦਰੇ ਵਾਲੀ ਤੇਰੀ ਫੋਟੋ ਛਪਾਵਾਂਗੇ।
ਓਏ ਭੈਣ ਦਾ ਜੁੱਤੀ ਤੋੜੂ ਓ ਮੇਰੀ ਇਹ।
ਓਏ, ਓਏ, ਹੈਲੋ।
ਓਏ।
ਇਹ ਕੀ ਦੇ ਮੱਖ ਲੜਦਾ ਕੰਜਰ ਦੇ?
ਭੈਣ ਦਾ ਯਾਰ, ਇਹ ਕਿਹੜੀ ਪ੍ਰਜਾਤੀ ਕਿਹੜੀ ਆ ਇਹ?
ਕਰੀਏ ਹੋਰ ਕੁਛ ਜਾਂਦਾ ਤਾਂ।
ਹਾਂ, ਫੇਰ?
ਤੇ ਮੈਂ ਕਿਹਾ ਆਪਾਂ ਫਿਰ ਗੱਡੀ ਟੌਰ ਆਪਣੀ ਬਣੂਗੀ, ਹੋਰ ਕੋਈ ਚੱਕਰ ਨਹੀਂ। ਮੈਂ ਇੱਕ ਬੈਂਕ ਵਾਲੇ ਨੂੰ ਪੁੱਛਿਆ, ਆਪਾਂ ਐ ਨਹੀਂ ਕਹਿੰਦੇ, ਮੇਰੀ ਗੱਲ ਸੁਣ, ਆਪਾਂ ਐ ਨਹੀਂ ਵੀ ਜਿੰਨਾ ਮਾੜਾ ਮੋਟਾ ਫਸਲਵਾੜੀ ਚ ਪੈਸਾ ਉਹ ਸਾਰੀ ਧੱਕ ਪਹਿਲਾਂ ਮੇਰੀ ਗੱਲ ਸੁਣ, ਸਾਰੀ ਨਹੀਂ ਆਪਾਂ ਪੈਸੇ ਧੱਕਦੇ, ਆਪਾਂ ਨੂੰ ਲੋਨ ਮਿਲੂਗਾ ਬੈਂਕ ਚੋਂ, ਗਊਸ਼ਾਲਾ ਰੋਡ ਤੇ ਆ ਸੰਗਰੂਰ, AU small bank, ਉਹ ਦਿੰਦੀ ਆ ਲੋਨ।
ਬਾਈ, ਮੇਰੀ ਗੱਲ ਸੁਣ ਲੈ। ਹੈਂ?
AU small bank, ਉਹ ਲੋਨ ਦਿੰਦੀ ਆ।
ਓਏ ਰਹਿਣ ਦੇ, ਓਏ ਰਹਿਣ ਦੇ। ਆ ਭੋਲੇ ਨੂੰ ਪੁੱਛ ਕੇ ਦੇਖ ਲੈ ਪਹਿਲਾਂ। ਆ ਮੈਨੂੰ ਲੱਗਦਾ ਇਹੀ ਬੈਂਕ ਜਿਹਦੇ ਤੋਂ 9 ਵਜੇ ਲੈਂਦਾ ਸੀ।
ਕਿਹੜੇ ਭੋਲੇ ਨੂੰ?
ਆ ਕਿਹੜਾ ਰਟੋਲਾ ਵਾਲਾ ਭੋਲਾ।
ਦਰਜੀ?
ਆਹੋ, ਜਿਹਦਾ ਮੈਂ ਕੁੜਤਾ ਕਾਦਰਾ ਸਵਾਉਣਾ ਹੁੰਦਾ।
ਹਾਂ।
ਮੇਰੇ ਸਾਲੇ ਦੇ ਕਹਿੰਦੇ ਲੋਨ ਕਰਕੇ ਕਹਿੰਦੇ ਵੀ ਕਹਿੰਦੇ 2 ਸਾਲ ਚ ਉਤਰ ਜੂਗਾ। ਉਹਨੇ ਵਿਚਾਰੇ ਨੇ ਕਹਿੰਦੇ ਗਰੀਬ ਬੰਦੇ ਨੇ 2 ਲੱਖ ਦਾ ਲੋਨ ਲੈ ਲਿਆ।
ਅੱਛਾ।
ਭੈਣ ਦਾ ਖਸਮ, 4 ਸਾਲ ਹੋ ਗਏ ਲੋਨ ਭਰਦੇ ਨੂੰ, ਹਜੇ ਕਹਿੰਦੇ 15,000 ਤੁਹਾਡਾ ਪੂਰਾ ਹੋਇਆ, ਬਾਕੀ ਸਾਰਾ ਸਿਰ ਤੇ ਖੜਿਆ ਮੂਲ।
ਕਿੰਨੇ ਸਾਲ ਤੱਕ?
ਭੈਣ ਦਾ ਖਸਮਾ ਉਹੀ ਨਾ।
ਓਏ ਭੈਣ ਦਾ ਯਾਰ, ਸੱਪ ਲੜ ਜੂ ਤੈਨੂੰ, ਬਟਰੁੱਖਾਂ ਵਾਲੇ ਜਾਣਾ ਪੈ ਜੂਗਾ।
ਪਊਗਾ ਜੱਸੇ ਤੇਰੇ।
ਹੈਂ? ਓਏ ਉਰੇ ਆ ਓਏ।
ਉਰੇ ਆ।
ਕੀ ਬਣ ਗਿਆ ਓਏ?
ਕੰਡ ਲੜਨ ਲੱਗੀ, ਬੜ ਕੀ ਗਿਆ ਇਹਦੇ, ਤੀਰੀ ਤਾਂ ਨਿਕਲਿਆ।
ਓਏ ਬਹਿ ਜਾ ਬਾਈ, ਬਹਿ ਜਾ ਤੂੰ ਭੈਣ, ਇੱਧਰ ਕੀ ਆ ਅੰਦਰ?
ਲੈ ਆ ਦੇਖ ਲੈ।
ਓ ਤੂੰ ਰਹਿਣ ਦੇ, ਇਹੋ ਜਿਹੀਆਂ ਲੰਡਰ ਜਿਹੀਆਂ ਬੈਂਕਾਂ ਤੂੰ ਰਹਿਣ ਦੇ। ਇਹ ਮੇਰੇ ਸਾਲੇ ਦੇ ਪ੍ਰਾਈਵੇਟ ਜਿਹੜੇ ਕਹਿੰਦੇ ਕੁਛ ਹੁੰਦੇ ਨੇ, ਕਰਦੇ ਕੁਛ ਹੁੰਦੇ ਨੇ।
ਓਏ ਯਾਰ, ਕੁਛ ਨਹੀਂ ਹੁੰਦਾ ਯਾਰ।
ਤੂੰ ਹਾਲੇ ਤੂੰ ਮੇਰੀ ਗੱਲ ਸੁਣ, ਤੂੰ ਆ ਤੂੰ 10 ਦਿਨ ਦੇਖ ਲੈ। ਅਸੀਂ ਸਾਰੇ ਬਾਈ ਨਗਰ ਨੇ ਫੈਸਲਾ ਕੀਤਾ। ਹੁਣ ਕੱਲ ਸਾਡੇ ਕੋਲ ਗੱਲ ਆਈ ਸੀ ਭੋਲੇ ਦੀ, ਕਹਿੰਦਾ ਮੇਰੇ ਨਾਲ ਧੱਕਾ ਹੋ ਗਿਆ। ਮੈਂ ਕਿਹਾ ਧੱਕਾ ਨਹੀਂ ਹੋਣ ਦਿੰਦੇ। ਸਾਰੇ ਪਿੰਡ ਦੀਆਂ ਪੰਚਾਇਤਾਂ ਚੱਲ ਕੇ ਦਰੀ ਵਿਛਾਵਾਂਗੇ ਬੈਂਕ ਮੂਹਰੇ। ਹੈਂ?
ਉਹ ਵਿਆਜ ਵੀ ਘੱਟ 18।
ਆਹਾ, ਬਹੁਤ ਘੱਟ ਹੈ।
ਤਾਏ, ਦੀਵਾਲੀ ਤੇ ਸਕੀਮ ਚੱਲ ਰਹੀ ਹੈਗੀ।
18-18% ਵਿਆਜ ਆ।
ਉਹ ਘਟਿਆ ਹੋਇਆ, GST ਘਟਾਤਾ ਹੁਣ।
ਛਣਾ ਘਟਿਆ, ਇਹਨਾਂ ਦਾ GST ਨਹੀਂ ਘਟਦਾ।
ਚੱਲ ਯਾਰ, ਤੁਸੀਂ ਤਾਂ ਫਿਰ ਆਪਦਾ ਭੈਣ ਦੀ ਤੁਸੀਂ ਮੰਨਦਾ ਤਾਂ।
ਤੂੰ ਬਾਈ ਲੈਣੀ ਆੜਤੀ ਊੜਤੀ ਤੋਂ ਲੈ ਲੈ ਕੋਈ, ਤੇ ਲੱਖ 2 ਲੱਖ ਚੱਕਣਾ ਹੈ, ਬੈਂਕ ਬੁੰਕ ਮੂਹਰੇ ਤਾਂ ਬੰਨੇ ਹੱਥ। ਇਹ ਕਹਿੰਦੇ ਕੁਛ ਹੁੰਦੇ ਨੇ, ਕਰਦੇ ਕੁਛ ਹੁੰਦੇ ਨੇ। ਇਹਦਾ ਕਲੱਚ ਕਰ ਤੋਂ ਬਾਅਦ ਪਤਾ ਲੱਗਦਾ ਵੀ ਕਰਤਾ।
ਓ ਯਾਰ, ਲੋਨ ਲੈ ਕੇ ਲੈਂਦੇ ਨੇ ਸਾਰੇ ਨਾਲ।
ਤੂੰ ਐਂ ਕਰ, ਮੇਰੀ ਗੱਲ ਸੁਣ, ਭੋਲੇ ਨੂੰ ਪੁੱਛ ਕੇ ਆਈਂ ਤੂੰ, ਨਾਲੇ ਕੱਪੜੇ ਚੱਕ ਲਈਂ ਮੇਰੇ, ਨਾਲੇ ਪੁੱਛ ਆਈਂ ਭੋਲੇ
ਭੋਲਾ ਕਿਹੜਾ ਯਾਰ ਸੁਣਦਾ, ਉਹ ਤਾਂ ਆਪ ਸਾਰਾ ਦਿਨ ਬੀਪੀ ਭੈਣ ਦਾ 200 ਤੋਂ ਪਲੱਸ ਰੱਖਦਾ ਹੈਗਾ।
ਕੀ ਪਤਾ ਉਸੇ ਭਰੀ ਹੋਵੇ।
ਓ ਥੱਲੇ ਆ ਓਏ। ਇੱਥੇ ਆ।
ਕਈ ਵਾਰ ਐ ਵੀ ਹੁੰਦਾ।
ਥੱਲੇ ਆ।
ਉਹ ਤੇਰੀ ਭੈਣ ਦੇ ਤੇਰੀ ਦੇ ਓਏ। ਇਹਨਾਂ ਭੈਣ ਦੇ ਯਾਰ ਦਾ ਕੀ ਕਰੀਏ ਯਾਰ?
ਮੈਨੂੰ ਤਾਂ ਆਪਦੇ ਚਾਅ ਨਾਲ ਡਰ ਆ।
ਤੈਂ ਕਿਹੜੀ ਰਿਸਰਚ ਕਰਨੀ ਆ ਤੈਂ ਉਰੇ? ਉਹ ਮੁੰਡੇ ਨਾ ਵਿਗਾੜ ਦੇ ਯਾਰ ਆਪਣੇ ਪਿੰਡ ਦੇ ਇਹ।
ਆ ਕੀ ਪਾਈ ਫਿਰਦੇ ਗਲ 'ਚ?
ਲੈ, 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 ਲੈ।
ਓਏ ਆ ਗਲ 'ਚ ਕੀ ਪਾਈ ਫਿਰਦਾ?
Hare Ram, Hare Krishna, Hare Ram, Hare Krishna.
ਉਹ ਇਹਦਾ ਦਿਮਾਗ ਹੱਲਿਆ ਹੋਇਆ, ਮੈਨੂੰ ਤਾਂ ਐਂ ਲੱਗਦਾ ਜੱਸੇ।
ਧੌਣ ਤੜਾਊ ਇਹ, ਦੱਸਤਾ ਤੈਨੂੰ ਮੈਂ।
ਮੈਂ ਇਹਨੂੰ ਕੀ ਕਹਾਂ ਯਾਰ ਫਿਰ ਹੁਣ?
ਉਹ ਤੇਰੀ ਮਾਂ ਦੀ, ਤੇਰੀ ਦੀ।
ਇਹਨੂੰ ਖੋਲ ਕੇ ਦੇ ਦੇ ਚਾਦਰ, ਕੱਢ ਲੈਣ ਦੇ ਨੇ, ਕੀ ਕੱਢਣਾ ਚਾਦਰੇ ਚ।
ਉਹ ਕੀ ਲੱਛਣ ਜੇ ਕਰੀ ਜਾਂਦਾ?
ਇਹਨੂੰ ਲੈ ਜਾ ਮੈਂ।
ਉਹ ਇਹਨੂੰ ਲੈ ਜਾ ਤੂੰ, ਮੈਂ ਲਿਆਉਣਾ ਤੋਰ ਕੇ ਇਹਨੂੰ।
ਆ ਜੱਸੇ, ਮੈਂ ਚੱਲਦਾ ਯਾਰ।
ਮਾੜਾ ਮੋਟਾ ਥੱਕ ਕੇ ਸੌਂਗਾ ਉਹ ਹੈ, ਤੜਕੀ ਇਹਨੂੰ ਕੰਜ ਦੇ ਕਾਫੀਆਂ ਪਿਆ ਦੇਣੇ ਉਹ, ਇਹਨੂੰ ਨੀਂਦ ਕਿੱਥੋਂ ਆਊਗੀ? ਉਰੇ ਆ ਓਏ।
ਜਾ ਵਗ ਜਾ ਓਏ।
ਹਾਂ ਜਮੂਰੇ।
ਵੱਡੇ ਜੀਜੇ ਕੋਲ ਵਗ ਜਾ।
ਹਾਂ ਜਮੂਰੇ, ਉਰੇ ਆ।
ਐਂ ਦੇ ਯਾਰ ਦੀ ਮੋਟਰ ਜੀ ਮੱਚੀ ਹੁੰਦੀ ਐ, ਇਹਦੀ ਕੱਦੀ ਫ੍ਰੀ ਹੋਈ ਹੁੰਦੀ ਐ।
ਉਰੇ ਆ। ਮੇਰਾ ਪੁੱਤ ਬਣ ਕੇ ਐ ਨਹੀਂ ਕਰਦੇ ਹੁੰਦੇ ਜਿਵੇਂ ਤੂੰ ਬੌਲੀਆਂ ਮਾਰਦਾ ਹੈ। ਹੈ ਇਹ ਦੇਸ਼ ਪੰਜਾਬ ਦੇਸ਼ ਹੈ। ਹੈ।
ਯੈਸ।
ਹਾਂ।
ਪੰਜਾਬ।
ਸਿਆਣਾ ਸਿਆਣਾ ਬਣ ਕੇ ਹੈ।
ਸਾਰਾ ਸਾਰਾ ਬਣ ਕੇ।
ਓਏ ਸਾਲਾ ਬਣ ਕੇ ਨਹੀਂ, ਸਿਆਣਾ।
ਸਾਰਾ ਜੀ ਵਾਹ।
ਤੈਨੂੰ ਭੈਣ ਦਾ ਖਾਤਮਾ ਇਹ ਕੋਈ ਸਿਖਾਉਂਦਾ ਕੌਣ ਹੈ?
ਵਾਹ, ਤੂੰ ਮੇਰੀ ਪੁਆਇੰਟ ਵਾਕ ਸਤਿ ਸ੍ਰੀ ਅਕਾਲ।
ਉਹ ਤੇਰੀ ਮਾਂ ਦੀ।
ਮੇਰੀ ਪੁਆਇੰਟ ਤੂੰ ਸਤਿ ਸ੍ਰੀ ਅਕਾਲ ਸਿਖਾਉਂਦਾ।
ਆਇਆ, ਤੈਨੂੰ ਜੀਰੀ ਖਾ ਕੇ ਲਿਆਵਾਂ।
ਹਾਏ, Oh my God. What? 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 Big, big fuck. Ooh, I haven't been. Yeah.